ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ 'ਚ ਇੱਦਾਂ ਵੀ ਰਾਤ ਆਏ ਵੱਢ ਗਏ। ਉਹਨਾਂ ਨੇ ਸਿਰ 'ਚ ਮਾਰੇ ਤੇ ਬਸ ਢਿੱਡ ਤੇ।
ਠੀਕ ਹੈ।
ਹਮ, ਪੰਜ।
ਕਿੰਨੇ ਜਣੇ ਆਏ ਸੀ ਉਹ?
ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ।
ਸਰਹੱਦੀ ਇਲਾਕੇ ਭਿੱਖੀਵਿੰਡ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕਤਲ ਦੇ ਪਿੱਛੇ ਨਜਾਇਜ਼ ਸਬੰਧ ਕਾਰਨ ਰਹੇ ਨੇ। ਪਰਿਵਾਰ ਦੇ ਦੱਸਣ ਮੁਤਾਬਕ ਰਾਤ ਬਾਰਾਂ ਵਜੇ ਪੰਜ ਲੋਕ ਉਹਨਾਂ ਦੇ ਘਰ ਵਿੱਚ ਦਾਖਲ ਹੁੰਦੇ ਨੇ ਤੇ ਸਤਨਾਮ ਸਿੰਘ ਨੂੰ ਕਿਡਨੈਪ ਕਰਕੇ ਆਪਣੇ ਨਾਲ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਸਤਨਾਮ ਸਿੰਘ ਘਰ ਵਿੱਚ ਵਾਪਸ ਨਹੀਂ ਪਰਤਿਆ। ਪੁਲਿਸ ਨੂੰ ਤੁਰੰਤ ਸੂਚਨਾ ਦਿੱਤੀ ਗਈ। ਪੁਲਿਸ ਜਦੋਂ ਪਹੁੰਚੀ ਤਾਂ ਉਹਨਾਂ ਨੇ ਛਾਣਬੀਣ ਕੀਤੀ, ਜਿਸ ਤੋਂ ਬਾਅਦ ਸਤਨਾਮ ਸਿੰਘ ਦੀ ਲਾਸ਼ ਖੇਤਾਂ ਤੋਂ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰਾਂ ਨਾਲ ਦੱਸਿਆ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰਾਂ ਨਾਲ ਸਤਨਾਮ ਸਿੰਘ ਨੂੰ ਬੇਰਹਿਮ ਨਾਲ ਮੌਤ ਦਿੱਤੀ ਗਈ ਹੈ।
ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ 'ਚ ਇੱਦਾਂ ਵੀ ਰਾਤ ਆਏ ਵੱਢ ਗਏ।
ਕਿੰਨੇ ਕੁ ਬੰਦੇ ਜਿਹੜੇ ਆਏ ਤੁਹਾਡੇ ਘਰੇ ਆਏ?
ਪੰਜ ਜਾਣੇ।
ਪੰਜ ਜਣੇ ਆਏ।
ਕੀ ਨਾਂ ਸੀ ਇਹਨਾਂ ਦਾ ਵੀਰ ਦਾ?
ਸਤਨਾਮ।
ਸਤਨਾਮ ਸਿੰਘ।
ਕਿੰਨੇ ਕੁ ਦਾ ਟਾਈਮ ਜਿਹੜਾ ਰਾਤ ਵਾਲਾ ਤੁਸੀਂ ਦੱਸਣ ਦਾ ਜੀ?
ਬਾਰਾਂ ਪੂਰੇ।
ਬਾਰਾਂ ਵਜੇ।
ਠੀਕ ਹੈ। ਤੇ ਜਿਹੜਾ ਮਤਲਬ ਕਿ ਤੁਸੀਂ ਦੱਸਣ ਦੇ ਘਰੇ ਆ ਕੇ ਬੰਦੇ ਪਏ ਆ, ਮਤਲਬ ਕਿ ਤੁਸੀਂ ਦੱਸਣ ਦੇ ਦਾਤਰ ਦੂਤਰ ਵੀ ਮਾਰੇ, ਕਿਸ ਜਗ੍ਹਾ ਤੇ ਮਾਰੇ ਇਹਨਾਂ ਨੇ?
ਉਹਨਾਂ ਨੇ ਸਿਰ 'ਚ ਮਾਰੇ ਤੇ ਬਸ ਢਿੱਡ ਤੇ।
ਠੀਕ ਹੈ।
ਹਮ, ਪੰਜ ਜਾਣੇ।
ਕਿੰਨੇ ਜਣੇ ਆਏ ਸੀ ਉਹ? ਤੇ ਕੋਈ ਕਾਰਨ ਦੱਸਿਆ ਉਹਨਾਂ ਨੇ ਵੀ ਕਿਉਂ ਅਸੀਂ ਮਾਰ ਰਹੇ ਹਾਂ ਦੱਸ ਜਾਂ ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਉਹਨਾਂ ਨੇ ਆਖਿਆ ਵੀ ਸਾਡੀ ਕੁੜੀ ਦਾ ਚੱਕਰ ਆ, ਸਾਡੀ ਕੁੜੀ ਨਾਲ ਗੱਲ ਕਰਦਾ ਨੇ, ਕੁੜੀ ਲਿਆਂਦੀ ਸਾਡੀ ਤਿੰਨ ਚਾਰ ਦਿਨ ਹੋ ਗਏ ਪਾਸ।
ਸਤਨਾਮ ਸਿੰਘ ਆ, ਚੇਲਾ ਕਲੋਨੀ ਦਾ ਰਹਿਣ ਵਾਲਾ। ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। ਅ, ਭਿੱਖੀਵਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ। ਇਹ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇੱਥੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ, ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ। ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਅਹ ਇਹਨਾਂ ਦੀ ਭਰਜਾਈ ਦੇ ਬਿਆਨਾਂ ਤੇ, ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊ।
ਸਰ, ਕੋਈ ਪਤਾ ਲੱਗ ਸਕਿਆ ਕਾਰਨ ਕੀ ਹੈ ਜੀ?
ਦੇਖੋ, ਜੋ ਇਨੀਸ਼ੀਅਲੀ ਪੁੱਛਗਿੱਛ ਆ ਤਾਂ ਇਹਨਾਂ ਨੇ ਇਹੋ ਦੱਸਿਆ ਵਾ ਵੀ ਕਿਸੇ ਲੜਕੀ ਨਾਲ, ਕੋਈ ਪਠਾਨਕੋਟ ਦੀ ਲੜਕੀ ਸੀ, ਉਹਦੇ ਨਾਲ ਸੰਬੰਧ ਸੀਗੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹਨੂੰ ਤਸਦੀਕ ਕਰਾਂਗੇ।
ਨਜਾਇਜ਼ ਸਬੰਧਾਂ ਨੂੰ ਕਾਰਨ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਇਸ ਨੌਜਵਾਨ ਨੂੰ ਮੌਤ ਦਿੱਤੀ ਗਈ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਸਤਨਾਮ ਸਿੰਘ ਦੀ ਲਾਸ਼ ਨੂੰ ਮੁਲਜ਼ਮ ਨਾਲ ਲੈ ਗਏ ਤੇ ਥਾਣਾ ਮੰਡੀ ਵਿਖੇ ਸੁੱਟ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਦੋਸ਼ੀਆਂ ਦੀ ਭਾਲ ਕਰ ਰਹੀ ਹੈ। tarntaran ਤੋਂ ਰਮਨ ਚਾਵਲਾ ਦੀ ਰਿਪੋਰਟ, Amritsar Kesari.